ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਇਸ ਸਮੇਂ ਅਸੀਂ ਬਾਬਾ ਲਾਲ ਦਿਆਲ ਦੇ ਦਰਬਾਰ ਦੇ ਵਿੱਚ ਬੈਠੇ ਹਾਂ, ਜਿੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਸੰਗਤ ਹੈਗੀ ਹੈ। ਕਹਿੰਦੇ ਆ ਵੀ ਇੱਥੇ ਜਿਹੜੀ ਵੀ ਮਾਨਤਾ ਮੰਗੀ ਜਾਂਦੀ ਆ, ਉਹ ਪੂਰੀ ਹੁੰਦੀ ਹੈ। ਤਸਵੀਰਾਂ ਤੁਸੀਂ ਲਗਾਤਾਰ ਦੇਖ ਸਕਦੇ ਹੋ ਕਿ ਬਾਹਰ ਸੰਗਤ ਦਾ ਜਿਹੜਾ ਆ, ਜਿਹੜੇ ਗੁਣਗਾਨ ਗਾ ਕੇ, ਜਿਹੜੇ ਬਾਬਾ ਲਾਲ ਦਿਆਲ ਸਿੰਘ ਦੇ ਜਿਹੜੇ ਗੁਣਗਾਨ ਗਾ ਕੇ ਜਿਹੜੀ ਸੰਗਤ ਜਿਹੜੀ ਭਰਪੂਰ ਰਚੀ ਹੋਈ ਹੈ। ਇੱਥੇ ਹੀ ਸਾਡੇ ਨਾਲ ਕੁਝ ਇੱਥੇ ਲੇਡੀਜ਼ ਜੁੜੇ ਹਨ। ਉਹਨਾਂ ਦਾ ਕਹਿਣਾ ਹੈਗਾ ਵੀ ਅਸੀਂ ਕਾਫੀ ਦੇਰ ਤੋਂ ਜਿਹੜੇ ਇੱਥੇ ਬਾਬਾ ਲਾਲ ਦਿਆਲ ਦੇ ਆ ਰਹੇ ਹਾਂ ਤੇ ਸਾਨੂੰ ਜਿਹੜੀ ਮਾਨਤਾ ਸੀ, ਜਿਹੜੀ ਅਸੀਂ ਮੰਗੀ ਸੀ, ਉਹ ਸੁੱਖਣ ਸਾਡੀ ਪੂਰੀ ਹੋਈ ਹੈ। ਕੀ ਕਹਿਣਾ ਇਸ ਸੰਬੰਧੀ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ, ਕੀ ਕਹਿਣਾ ਹੈ ਇਹਨਾਂ ਦਾ।
ਵੰਦਨਾ ਦੇਵੀ। ਵੰਦਨਾ ਦੇਵੀ।
ਵੰਦਨਾ ਜੀ, ਦੇਖਿਆ ਜਾਏ ਕਿ ਸੰਗਤ ਦਾ ਜਿਹੜਾ ਭਰਪੂਰ ਭਰਮਾਰ, ਬਾਰੇ ਜ਼ੋਰਾਂ ਸ਼ੋਰਾਂ ਦੇ ਨਾਲ ਸੰਗਤ ਜਿਹੜੀ ਹੈ ਗੁਣਗਾਨ ਗਾਉਂਦੀ ਵੀ ਨਜ਼ਰ ਆ ਰਹੀ ਹੈ। ਤੁਸੀਂ ਵੀ ਪਹੁੰਚੇ ਹੋ, ਕਿੰਨੇ ਚਿਰ ਤੋਂ ਤੁਸੀਂ ਇੱਥੇ ਆ ਰਹੇ ਹੋ?
ਅਸ ਆਂਦੇ ਇੱਥੇ ਕੋਈ ਹੋ ਗਿਆ ਕਿ 3 ਸਾਲ ਹੋ ਗਏ। ਹਾਂਜੀ।
ਕਿੱਦਾਂ ਦਾ ਤੁਹਾਨੂੰ ਲੱਗਦਾ ਇੱਥੇ ਆ ਕੇ? ਤੁਹਾਡੀ ਕੋਈ ਮਾਨਤਾ, ਸੁਣਿਆ ਵੀ ਤੁਹਾਡੀ ਮਾਨਤਾ ਵੀ ਕੋਈ ਪੂਰੀ ਹੋਈ ਹੈ?
ਹਾਂਜੀ, ਹਾਂਜੀ। ਬਾਬਾ ਲਾਲ ਜੀ ਨੇ ਮੈਨੂੰ ਲਾਲ ਦਿੱਤਾ। ਮੈਂ ਬਹੁਤ ਖੁਸ਼ ਹਾਂ।
ਤੇ ਇਸ ਤਰ੍ਹਾਂ ਹੀ ਸੰਗਤ ਜਿਹੜੀ ਲਗਾਤਾਰ ਆ ਰਹੀ ਹੈ।
ਆ ਰਹੀ ਹੈ।
ਕੀ ਲੱਗਦਾ ਵੀ ਇਹ ਜਗ੍ਹਾ ਦੇ ਵਿੱਚ ਕੋਈ ਹੈਗੀ ਹੈ, ਕੋਈ ਸ਼ਕਤੀ ਹੈਗੀ ਹੈ ਕਿ ਜਾਂ?
ਹਾਂ, ਸ਼ਕਤੀ ਹੈ ਤੇ ਤਾਂ ਹੀ ਇੰਨੀ ਸੰਗਤ ਇੱਥੇ ਇਕੱਠੀ ਆ। ਬਾਬਾ ਲਾਲ ਦੀ ਐਡੀ ਐਡੀ ਦੂਰ ਦੁਨੀਆ ਆਂਦੀ ਆ, ਚੰਡੀਗੜ੍ਹ, ਜੰਮੂ ਔਰ ਸਾਰਿਆਂ ਦਾ ਇੱਥੇ ਇਕੱਠੇ ਹੁੰਦੇ ਆ ਸਾਰੇ।
ਤੁਸੀਂ ਕਿੱਥੋਂ ਆਏ ਹੋ?
ਅਸ ਤੇ ਇੱਧਰੋਂ ਆਏ, ਪਟਿਆੜੀ, ਕਠੂਆ।
ਕਿੱਥੋਂ?
ਕਠੂਆ ਨਜ਼ਦੀਕ ਪਟਿਆੜੀ।
J&K ਦੇ ਵਿੱਚੋਂ ਆਏ।
ਹਾਂ।
ਇੱਥੇ ਪਹੁੰਚ ਰਹੀ ਹੈ।
ਹਾਂਜੀ।
ਤੇ ਮਾਨਤਾ ਵੀ ਉਹਨਾਂ ਨੂੰ ਮਿਲ ਰਹੀ ਹੈ। ਤੁਸੀਂ ਖੁਸ਼ ਹੋ?
ਹਾਂਜੀ, ਮੈਂ ਬਹੁਤ ਖੁਸ਼ ਹਾਂ। ਬਾਬਾ ਲਾਲ ਜੀ ਨੇ ਮੈਨੂੰ ਲਾਲ ਦਿੱਤਾ, ਮੈਂ ਬਹੁਤ ਖੁਸ਼ ਹਾਂ, ਕਿਉਂਕਿ ਮੇਰਾ ਬੇਟਾ 2 ਸਾਲ ਦਾ ਗੇਦਾ ਹੈ। ਬਾਬਾ ਲਾਲ ਜੀ ਨੇ ਪਹਿਲਾਂ ਮੈਨੂੰ ਕੰਜਕ ਦਿੱਤੀ, ਉਹਦੇ ਬਾਅਦ ਚ ਮੈਨੂੰ ਲਾਲ ਦਿੱਤਾ। ਮੈਂ ਬੜੀ ਖੁਸ਼ ਹਾਂ। ਅੱਜ ਮੈਂ ਉਹ ਬੇਟਾ ਲਈयै ਵੀ ਆਈ ਹਾਂ ਇੱਥੇ।
ਕਿੰਨੇ ਬੱਚੇ ਆ ਤੁਹਾਡੇ?
ਮੇਰੇ ਦੋ ਬੱਚੇ ਆ।
ਇਸੇ ਤਰ੍ਹਾਂ ਮਨ ਦੇ ਵਿੱਚ ਜਿਹੜੀ ਹੈ ਮਾਲਕ ਦੇ ਅੱਗੇ ਅਰਦਾਸ ਕਰਕੇ ਜਿਹੜਾ ਇੱਥੇ ਪਹੁੰਚੋ।
ਅਰਦਾਸ ਮੈਂ
ਕੀ ਲੱਗਦਾ ਵੀ ਤੁਸੀਂ ਆਪਣੇ ਵਾਸਤੇ ਮੰਗਦੇ ਹੋ ਕਿ ਹੋਰ ਵੀ?
ਨਹੀਂ, ਮੈਂ ਤਾਂ ਬੋਲਨੀ ਆ ਕਿ ਜਿੱਦਾਂ ਦੀਆਂ ਸਾਰੀਆਂ ਇਹ ਸੰਗਤ ਹੈ, ਮੇਰੀਆਂ ਭੈਣਾਂ, ਇਹਨਾਂ ਸਾਰਿਆਂ ਨੂੰ ਬਾਬਾ ਜੀ ਲਾਲ ਹੀ ਦੇ। ਠੀਕ ਹੈ, ਜਿੰਨਾ ਮੈਂ ਤੜਫੀ ਆ ਨਾ, ਇ'याਂ ਹੋਰ ਵੀ ਦੁਨੀਆ ਹੈ, ਮੇਰੀਆਂ ਭੈਣਾਂ ਐ ਸਾਰੀਆਂ, ਜਿ'याਂ ਮੈਂ ਤੜਫੀ ਆਂ, ਇ'नें ਸਾਰਿਆਂ ਨੂੰ ਲਾਲ ਹੀ ਦੇ ਬਾਬਾ। ਜਿਨ੍ਹਾਂ ਨੇ ਧੀ ਦੀ ਜਗ੍ਹਾ ਧੀ ਦੇ, ਪੁੱਤਰ ਦੀ ਜਗ੍ਹਾ ਪੁੱਤਰ ਦੇ। ਠੀਕ ਹੈ।
ਕੀ ਮੈਸੇਜ ਦੇਣਾ ਚਾਹੋਗੇ ਤੁਸੀਂ, ਜਿਹੜੀ ਸੰਗਤ ਆਈ ਹੋਈ ਹੈ?
ਮੈਸੇਜ ਮੇਰੀ ਇਹ ਖੁਸ਼ੀ ਹੈ ਕਿ ਜਿਹੜੀ ਸੰਗਤ, ਜਿਹਦੇ ਵਿਚਾਰੇ ਜਿੰਦੇ ਅੱਗੇ ਧੀਆਂ ਨਹੀਂ ਹੈਨ, ਜਿਹੜੇ 10 ਸਾਲ ਦੇ, 15 ਸਾਲ ਦੇ ਅੱਗੇ ਬਾਬਾ ਲਾਲ ਜੀ ਹੁੰਦੇ ਝੋਲੀ ਫਿਰ ਲਾ ਦੇ, ਉੰਦੇ ਅੱਗੇ ਜਿਹੜੇ ਪੁੱਤਰ ਮੰਗਦੇ ਪੁੱਤਰ ਦੇਣ, ਜਿਹੜੇ ਧੀਆਂ ਮੰਗਦੇ ਧੀਆਂ ਦੇਣ ਬਾਬਾ ਲਾਲ ਜੀ ਹੋਰ। ਅੱਗੇ ਸੰਗਤ ਇੰਦੀ ਪਰਿਵਾਰ ਵਧਣ।
ਦੇਖੋ ਜੀ, ਇਹ ਸਰਧਾ ਦੀ ਗੱਲ ਹੁੰਦੀ ਹੈ। ਜੇ ਗੱਲ ਕਰੀਏ ਤਾਂ ਸੰਗਤਾਂ ਦੇ ਵਿੱਚ ਦੇਖਿਆ ਤੁਸੀਂ, ਅੱਖਾਂ ਦੇ ਵਿੱਚੋਂ ਅੱਥਰੂ ਵੀ ਜਿਹੜੇ ਇਹਨਾਂ ਦੇ ਬਾਹਰ ਆ ਗਏ ਨੇ। ਕਿਉਂ ਕਿ ਦਿਲ ਦੇ ਵਿੱਚ ਜਿਹੜੀ ਆਸ ਹੁੰਦੀ ਹੈ, ਜਦੋਂ ਪੂਰੀ ਹੁੰਦੀ ਹੈ ਤੇ ਉਸ ਨੂੰ ਜਿਹੜਾ ਆ ਦਿਲੋਂ ਜਿਹੜਾ ਜ਼ਾਹਿਰ ਕਰਨਾ ਜਿਹੜਾ ਸਾਹਮਣੇ ਆਉਂਦਾ ਹੈ। ਦੱਸ ਦਈਏ ਕਿ ਇਹਨਾਂ ਵੱਲੋਂ ਕਹਿਣਾ ਹੈਗਾ ਵੀ 3 ਸਾਲ ਤੋਂ ਅਸੀਂ ਜਿਹੜਾ ਇਸ ਬਾਬਾ ਲਾਲ ਦਿਆਲ ਦੇ ਪਹੁੰਚ ਰਹੇ ਹਾਂ। ਸੰਗਤਾਂ ਨੂੰ ਵੀ ਜਿਹੜਾ ਉਹਨਾਂ ਨੇ ਮੈਸੇਜ ਦਿੱਤਾ ਕਿ ਸੰਗਤ ਜਿਹੜੀ ਹੈ ਹੁੰਮ ਹੁਮਾ ਕੇ ਆਏ, ਕਿਉਂਕਿ ਮਨ ਜਿਹੜੇ ਆ ਸਰਧਾ ਅੰਦਰੋਂ ਨਿਕਲਦੀ ਹੈ, ਬਾਕੀ ਫਲ ਜਿਹੜਾ ਆ ਉਹਨਾਂ ਦੇ ਕਰਮਾਂ ਦੇ ਹਿਸਾਬ ਦੇ ਨਾਲ ਮਿਲਦਾ ਆ। ਗੱਲ ਕਰੀਏ ਕਰਮ ਚੰਗੇ ਹੋਣ ਜਾਂ ਚੰਗੇ ਕਰਮ ਬਣਾਉਣੇ ਜਿਹੜੇ ਬੰਦੇ ਦੇ ਹੱਥ ਹੁੰਦੇ ਹਨ, ਪਰ ਇਸੇ ਤਰ੍ਹਾਂ ਜੇ ਗੱਲ ਕਰੀਏ ਤੇ ਅੱਜ ਉਹਨਾਂ ਦੇ ਅੱਖਾਂ ਦੇ ਵਿੱਚ ਅੱਥਰੂ ਵੀ ਆਏ ਹਨ ਆਪਣੇ ਬੱਚੇ ਨੂੰ ਲੈ ਕੇ। ਕਹਿੰਦੇ ਵੀ ਅੱਜ ਬੱਚਾ ਵੀ ਲੈ ਕੇ ਜਿਹੜੇ ਇੱਥੇ ਪਹੁੰਚੇ ਹਨ, ਤੇ ਇਸ ਤਰ੍ਹਾਂ ਹੀ ਉਹਨਾਂ ਨੇ ਜਨਤਾ ਨੂੰ ਮੈਸੇਜ ਦਿੱਤਾ ਵੀ ਜਿਹੜਾ ਇਹ ਆਪਣੇ ਮਨ ਦੇ ਵਿੱਚ ਸ਼ਰਧਾ ਲੈ ਕੇ ਆਓ ਤੇ ਫਲ ਤੁਹਾਨੂੰ ਜ਼ਰੂਰ ਦੇਗਾ। ਸੋ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS।
तो बोलो सतगुरु बाबा लाल महाराज की जय। ਬਾਬਾ ਲਾਲ ਦੀ ਮਾਨਤਾ ਇਸ ਸੰਸਾਰ ਵਿੱਚ, ਇਸ ਜੱਗ ਵਿੱਚ ਬਹੁਤ ਬੜੀ ਮਹਿਮਾ ਹੈ। ਉਹਦੀ ਇੰਨੀ ਮਹਿਮਾ ਹੈ ਕਿ ਸਾਰੇ ਭਾਰਤ ਵਿੱਚ ਜੇ ਇਹਨਾਂ ਦਾ ਨਾਮ ਫੈਲਿਆ ਹੋਇਆ, ਤਾਂ ਹਰ ਹਰ ਸ਼ਹਿਰ ਵਿੱਚ ਇਹਨਾਂ ਦੀ ਗੱਦੀ ਸਥਾਪਿਤ ਹੈ ਔਰ ਇਹ ਧਿਆਨਪੁਰ ਇਹਨਾਂ ਦਾ ਬਹੁਤ ਵੱਡੀ ਗੱਦੀ ਸਥਾਪਿਤ ਹੈ। ਇਹਨਾਂ ਦਾ 670ਵਾਂ ਦਿਨ ਅਸੀਂ ਇਸ ਬਾਬਾ ਲਾਲ ਦਿਆਲ ਨਰੋਟ ਜੈਮਲ ਸਿੰਘ ਤੇ ਭਵਨ 'ਚ ਮਨਾ ਰਹੇ ਹਾਂ ਤੇ ਬੜੀ ਖੁਸ਼ੀ ਔਰ ਸਮਰੱਧਾ ਨਾਲ ਮਨਾ ਰਹੇ ਹਾਂ। ਬੜਾ ਜੋ ਸੰਤਾਂ ਦਾ, ਜੋ ਸਾਰੀ ਸੰਗਤ ਦਾ ਬਹੁਤ, ਲੋਕਾਂ ਦਾ ਬਹੁਤ ਯੋਗਦਾਨ ਮਿਲ ਰਿਹਾ ਹੈ ਔਰ ਸ਼ਰਧਾ ਨਾਲ ਲੋਕੀ ਆ ਰਹੇ ਨੇ ਔਰ ਹਰ ਸਾਲ ਇਹ ਭੰਡਾਰਾ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ ਔਰ ਇਸ ਦਰਬਾਰ ਦੀ ਵੀ ਬਹੁਤ ਜ਼ਿਆਦਾ ਤਰੱਕੀ ਹੋ ਰਹੀ ਹੈ, ਲੋਕਾਂ ਦਾ ਬਹੁਤ ਯੋਗਦਾਨ ਮਿਲ ਰਿਹਾ ਹੈ ਤੇ ਲੋਕਾਂ ਨੂੰ ਯਾਨੀ ਕਿ ਸੰਤਾਨ ਦਾ ਜਿਹੜਾ, ਕੀ ਨਾਮ, ਬੰਦ ਸੀ, ਉਹ ਵੀ ਉਹਨਾਂ ਦੀ ਪੂਰੀ ਕਰ ਰਿਹਾ। ਹਰ ਇੱਕ ਚੀਜ਼ ਉਹਨਾਂ ਦੇ ਪੂਰੀ ਹੋ ਰਿਹਾ। ਜਿੱਦਾਂ ਕਿ ਧਿਆਨਪੁਰ ਜਾਂਦੇ ਨੇ, ਉਸੇ ਤਰ੍ਹਾਂ ਧਿਆਨਪੁਰ ਦੀ ਗੱਦੀ ਦੇ ਇੱਥੇ ਵੀ ਜਿਹੜਾ ਮੱਥਾ ਟੇਕਦਾ ਇੱਥੇ ਬਾਬਾ ਲਾਲ ਦੇ ਦਰਬਾਰ ਵਿੱਚ ਨਰੋਟ ਜੈਮਲ ਸਿੰਘ ਜੀ ਆ ਕੇ, ਉਹਨਾਂ ਦੀ ਆਸ ਪੂਰੀ ਹੁੰਦੀ ਹੈ ਔਰ ਸ਼ਰਧਾ ਨਾਲ ਜਿਹੜਾ ਉਹਨਾਂ ਦਾ ਨਿਯਮ ਪਾਲਨ ਕਰਦਾ ਹੈ, ਉਹਨਾਂ ਦੇ ਫਲ ਦੇਣ ਦਾ ਮਤਲਬ ਹੈ ਕਿ ਬਾਬਾ ਲਾਲ ਦਾ ਇੱਕ ਵਰਦਾਨ ਮਿਲਿਆ ਕਿ ਜਿਹੜਾ ਵੀ ਇਹਨਾਂ ਦੀ ਝੋਲੀ ਵਿੱਚ ਫਲ ਪਾਏਗਾ, ਜਿਹੜਾ ਸੰਤਾਨ ਰਹਿਤ ਫਲ ਪਾਏਗਾ, ਉਹਨਾਂ ਦੀ ਝੋਲੀ ਬਾਬਾ ਲਾਲ ਜੀ ਭਰਨਗੇ ਤੇ ਔਰ ਖੁਸ਼ੀਆਂ ਮਨਾਉਣਗੇ, ਉਹਨਾਂ ਦੇ ਘਰ ਵਿੱਚ ਸਾਰੀ ਖੁਸ਼ੀ। ਬਾਬਾ ਲਾਲ ਜੀ ਦਾ ਇੱਥੇ ਜਗਦੀਸ਼ ਦਾਸ ਇਹਨਾਂ ਦਾ ਚੇਲਾ ਹੋਇਆ, ਜਿਹੜਾ ਕਿ ਦਰਬਾਰ ਧਿਆਨਪੁਰ ਵਿੱਚ ਉਹਨਾਂ ਦੀ ਸਮਾਧੀ ਬਣੀ ਹੋਈ ਹੈ। ਉੱਥੇ ਵੀ ਉਹਨਾਂ ਨੂੰ ਵਰ ਮਿਲਿਆ ਕਿ ਜਿਹੜਾ ਬਾਬਾ ਲਾਲ ਦੀ ਉਹਨੇ ਸੇਵਾ ਕੀਤੀ ਤੇ ਉਹਨਾਂ ਨੂੰ ਵਰਦਾਨ ਕਿ ਉਹ ਯਾਨੀ ਅੱਠ ਐਤਵਾਰ, ਯਾਨੀ ਕਿ ਚਾਨਣੇ ਐਤਵਾਰ ਜਾਂ ਚਾਨਣੇ ਸ਼ਨੀਵਾਰ ਜਾ ਕੇ ਉੱਥੇ ਇਸ਼ਨਾਨ ਕਰਨ ਤੇ ਉਹਨਾਂ ਦੀ ਝੋਲੀ ਭਰੀ ਜਾਂਦੀ ਹੈ। ਕੋਈ ਬਿਰਲਾ ਹੀ ਇਹੋ ਜਿਹਾ ਹੋਵੇਗਾ ਜਿਹੜਾ ਭਾਗਯ ਤੋਂ ਹੀਨ ਹੋਏਗਾ, ਜਿਨ੍ਹਾਂ ਦੀ ਆਸ ਪੂਰੀ ਨਹੀਂ ਹੁੰਦੀ। ਹਰ ਇੱਕ ਦੀ ਆਸ, ਜਿਹੜਾ ਵੀ ਉੱਥੇ ਜਾਂਦਾ, ਹਰ ਇੱਕ ਦੀ ਝੋਲੀ ਬਾਬਾ ਲਾਲ ਜੀ ਭਰਦੇ ਨੇ ਤੇ ਖੁਸ਼ੀਆਂ ਮਨਾਉਂਦੇ ਨੇ। ਤੇ ਇਹ ਬਾਬਾ ਲਾਲ ਦੀ ਮਹਿਮਾ ਇੰਨੀ ਵੱਧ ਰਹੀ ਹੈ ਕਿ ਸਾਰਾ ਯਾਨੀ ਇਲਾਕਾ, ਪੂਰਾ ਭਾਰਤ ਵਰਸ਼, ਪੂਰੇ ਸੰਸਾਰ ਵਿੱਚ ਇਹਨਾਂ ਦੀ ਮਹਿਮਾ ਬਹੁਤ ਜ਼ਿਆਦਾ, ਕਿਉਂਕਿ ਇਹ ਮਹਾਨ ਬਹੁਤ ਤਪਸਵੀ ਹੋਏ, ਪਰਮਾਤਮਾ ਵਿੱਚ ਜੋ ਇਹ ਬ੍ਰਹਮ ਅੰਸ਼ ਨੇ, ਤੇ ਇਹ ਕੋਈ ਛੋਟੀ ਮੋਟੀ ਹਸਤੀ ਨਹੀਂ ਹੈ, ਬਹੁਤ ਯਾਨੀ ਕਿ ਵੱਡੀ ਹਸਤੀ ਹੈ। ਤੇ ਇਹਨਾਂ ਨੂੰ ਬੜੀ ਬੜੀ, ਸਾਰਾ ਸੰਸਾਰ ਇਹਨਾਂ ਨੂੰ ਮੰਨਦਾ ਹੈ, ਤੇ ਮੰਨਦਾ ਰਹੇਗਾ। ਔਰ ਇਸੇ ਤਰ੍ਹਾਂ ਇਹ ਬਾਬਾ ਲਾਲ ਦੀ ਮਹਿਮਾ 670 ਸਾਲ ਤੋਂ ਚੱਲ ਰਹੀ ਹੈ, ਇਹ ਚੱਲਦੀ ਰਹੇਗੀ, ਜੁਗਾਂ ਜੁਗਾਂਤਰ ਤੱਕ ਚੱਲਦੀ ਰਹੇਗੀ। ਤੇ ਉਹ
बाबा लाल दयाल महाराज की जय। मैं राजकुमार, नरोट जैमल सिंह, लगभग 1970 ਤੋਂ ਇਹਨਾਂ ਦਾ ਮਤਲਬ ਆਪਣਾ ਸੇਵਕ ਹਾਂ ਔਰ ਮੇਰੇ ਮਨ 'ਚ ਇਹਨਾਂ ਪ੍ਰਤੀ ਬਹੁਤ ਸ਼ਰਧਾ ਹੈ। ਪਹਿਲਾਂ ਅਸੀਂ ਮਤਲਬ ਥੋੜ੍ਹੀ ਥੋੜ੍ਹੀ ਆਪਣਾ ਸੰਗਤ ਨੂੰ ਜੋੜ ਕੇ ਪਿੰਡਾਂ ਵਿੱਚ, ਘਰਾਂ ਵਿੱਚ ਸਤਸੰਗ ਕਰਦੇ ਰਹੇ ਹਾਂ। ਉਸ ਤੋਂ ਬਾਅਦ ਕੁਛ ਚਿਰ ਬਾਅਦ ਸਾਨੂੰ ਇਹ ਜਗ੍ਹਾ ਪ੍ਰਾਪਤ ਹੋਈ, ਕਿਸੇ ਨੇ ਦਾਨ ਕੀਤੀ। ਉਸ ਤੋਂ ਬਾਅਦ ਅਸੀਂ ਇਸ ਮੰਦਿਰ ਦੇ ਵਿੱਚ ਆ ਕੇ, ਇਸ ਜਗ੍ਹਾ ਦੇ ਵਿੱਚ ਆ ਕੇ ਅਸੀਂ ਮੰਦਿਰ ਦੀ ਸਥਾਪਨਾ ਕੀਤੀ। ਲਗਭਗ 2007 ਤੋਂ ਲੈ ਕੇ ਅੱਜ ਤੱਕ ਅਸੀਂ ਉਸ ਆਸਤਾ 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 ਕਰਕੇ ਇਸ ਮੰਦਿਰ ਦੀ ਜਿਹੜੀ ਨਾ ਡਿਵੈਲਪਮੈਂਟ ਕਰਦੇ ਆ ਰਹੇ ਹਾਂ। 2015 ਵਿੱਚ ਇਹ ਮੰਦਿਰ ਦੀ ਮੂਰਤੀ ਸਥਾਪਨਾ ਹੋਈ ਸੀ। ਉਸ ਤੋਂ ਬਾਅਦ ਲਗਾਤਾਰ ਜਦੋਂ ਤੋਂ ਇਹਨਾਂ ਦੀ ਮੂਰਤੀ ਸਥਾਪਨਾ ਹੋਈ ਹੈ, ਇਹ ਦਿਨ ਬ ਦਿਨ, ਦਿਨ ਬ ਦਿਨ ਜਿਹੜਾ ਤਰੱਕੀ ਕਰਦਾ ਜਾ ਰਿਹਾ ਔਰ ਲੋਕਾਂ 'ਚ ਇੰਨੀ ਸ਼ਰਧਾ ਭਾਵਨਾ ਹੈ ਕਿ ਆਪਣੇ ਆਪ ਹੀ ਉਹ ਉਹਨਾਂ ਨਾਲ ਜੁੜਦੇ ਆ ਰਹੇ ਆ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋ ਰਹੀਆਂ। ਇਸ ਕਰਕੇ ਉਹ ਉਹਨਾਂ ਦਾ ਜਿਹੜਾ ਜਦੋਂ ਮਨੋਕਾਮਨਾ ਪੂਰੀ ਹੁੰਦੀ ਹੈ ਇਨਸਾਨ ਦੀ, ਤਾਂ ਉਹਦਾ ਲਗਾਵ ਜਿਹੜਾ ਹੈ ਵੱਧਦਾ ਜਾਂਦਾ ਹੈ। ਇਸ ਕਰਕੇ ਇਹ ਇੱਕ ਨਿਰੀ ਧਾਰਮਿਕ ਹੀ ਸੰਸਥਾ ਨਹੀਂ, ਇਹ ਸਮਾਜਿਕ ਤੌਰ ਤੇ ਵੀ ਲੋਕਾਂ ਨੂੰ ਇਕੱਠਿਆਂ ਕਰਕੇ, ਜੋੜ ਕੇ ਤੇ ਅਗਾਂਹ ਵਧਣ ਦੀ ਔਰ ਪਿਆਰ ਭਾਵਨਾ ਦੀ ਜਿਹੜੀ ਹੈ ਉਹ ਲਗਾਤਾਰ ਆ ਰਿਹਾ ਹੈ। ਤੇ ਇਸ ਤਰ੍ਹਾਂ ਹੀ ਇਹ ਲਗਾਤਾਰ ਅਸੀਂ ਆਪਣਾ ਜਿਹੜਾ ਹੈ ਜਨਮ ਦਿਨ ਜਿਹੜਾ ਹੈ ਮਹਾਰਾਜ ਦਾ 670ਵਾਂ ਜਨਮ ਦਿਵਸ ਜਿਹੜਾ ਅੱਜ ਮਨਾ ਰਹੇ ਹਾਂ। ਕਾਫੀ ਸੰਗਤ, ਰੌਣਕਾਂ ਲੱਗੀਆਂ, ਲੰਗਰ ਲੱਗਿਆ, ਸਤਸੰਗ ਹੋ ਰਿਹਾ। ਆਪਣਾ ਮੂਰਤੀ ਸਥਾਪਨਾ ਤੋਂ ਪਹਿਲਾਂ ਅਸੀਂ ਹਵਨ ਕੀਤਾ, ਉਹਦੇ ਬਾਅਦ ਝੰਡਾ ਪੂਜਨ ਹੋਇਆ। ਇਸ ਤਰ੍ਹਾਂ ਇਹ ਲਗਾਤਾਰ ਜਿਹੜਾ ਨਾ ਹਰ ਸਾਲ ਜਨਮੋਤਸਵ ਦੇ ਨਾਲ ਨਾਲ ਅਸੀਂ ਇਹਨਾਂ ਦੀ ਮੂਰਤੀ ਸਥਾਪਨਾ ਦਿਵਸ ਵੀ ਮਨਾਉਂਦੇ ਹਾਂ। ਰਾਮ ਮੰਦਿਰ ਰਾਤਰੀ ਹੈ, ਇਸ ਤਰ੍ਹਾਂ ਦੇ ਪ੍ਰੋਗਰਾਮ ਮੰਦਿਰ ਚੱਲਦੇ ਰਹਿੰਦੇ ਆ ਔਰ ਸੰਗਤ ਜਿਹੜੀ ਸਾਡੇ ਨਾਲ ਬਹੁਤ ਸ਼ਰਧਾਵਾਨ ਹੈ ਔਰ ਲੋਕਾਂ ਦੇ ਨਾਲ ਬੜਾ ਸਦਭਾਵਨਾ ਨਾਲ ਕੰਮ ਚੱਲ ਰਿਹਾ।
ਕੀ ਨਾਮ?
ਮੇਰਾ ਨਾਮ ਰਕੇਸ਼ ਕੁਮਾਰ ਜੀ, ਤੇ ਅਸੀਂ ਆਪਣੇ ਧਿਆਨਪੁਰ ਤੋਂ, ਆਪਣਾ ਮੇਰਾ ਜਿਹੜਾ ਜਨਮ ਦਿਨ ਆ ਮਹਾਰਾਜ ਦੇ, ਅਸੀਂ ਉੱਥੋਂ ਦੇ ਆ, ਬੱਚੇ ਮੇਰੇ ਉੱਥੋਂ ਦੇ ਆ। ਜਦੋਂ ਸਾਡੇ ਇੱਥੇ ਆਪਣੇ 1995-96 'ਚ ਅਸੀਂ ਕੀਰਤਨ ਕਰਨ ਲੱਗੇ, ਕਰਦੇ ਕਰਦੇ ਮਹਾਰਾਜ ਦੀ ਕਿਰਪਾ ਨਾਲ ਮਾਸਟਰ ਵਿਜੇ ਕੁਮਾਰ ਜੀ ਸਾਡੇ ਸਵਰਗਵਾਸ ਹੋ ਗਏ ਆ। ਉਹਨਾਂ ਨੇ ਇਹ ਜਗ੍ਹਾ ਇੱਥੇ ਉਹਨਾਂ ਨੇ ਇਹ ਲਈ ਹੈਗੀ ਆ ਤੇ ਜਿਹਨਾਂ ਨੇ ਦਿੱਤੀ ਹੈਗੀ, ਉਹ ਆਪਣੇ ਉਹ ਵੀ ਸਮਾ ਗਏ ਆ। ਉਹਨਾਂ ਨੇ ਭੂਮੀ ਦਾਨ ਕੀਤੀ ਉਹਨੇ। ਤੇ ਵਿਜੇ ਕੁਮਾਰ ਨੇ ਇੱਥੇ ਸਾਡੇ ਨੇ ਇਹ ਕਮਰਾ ਇੱਕ ਪਹਿਲਾਂ ਬਣਾਇਆ ਸੀ। ਤੇ ਉਹਦੇ ਬਾਅਦ 'ਚ ਮਹਾਰਾਜ ਇੰਨੀ ਕਿਰਪਾ ਹੋਈ ਹੈ, ਹਰ ਸਾਲ ਸੰਗਤ ਵੱਧਦੀ ਹੈ, ਹਰ ਸਾਲ ਮਹਾਰਾਜ ਕਿਰਪਾ ਹੁੰਦੀ ਹੈ। ਸਿਰਫ ਉਹਦੀ ਸ਼ਰਧਾ ਦੀ ਗੱਲ, ਜਿਹਨੇ ਸ਼ਰਧਾ ਭਾਵਨਾ ਨਾਲ ਜਿਹੜਾ ਬੰਦਾ ਆ ਜਾਣਾ, ਅਸੀਂ ਸਭ ਕੁਝ ਮੈਨੂੰ ਮਿਲਿਆ, ਮੰਗਿਆ ਜੋ ਮਿਲਿਆ। ਇਹ ਅਸੀਂ ਆਪਣੀ ਕਰਨੇ ਆਂ, ਅਸੀਂ ਕਿਸੇ ਦੀ ਨਹੀਂ ਕਹਿੰਦੇ, ਅਸੀਂ ਕਹਿੰਦੇ ਹਾਂ ਆਪਣੀ। ਮਹਾਰਾਜ ਜੋ ਮੰਗੋ ਚੀਜ਼ ਮਿਲਦੀ ਹੈ। ਸ਼ਰਧਾ ਭਾਵਨਾ ਨਾਲ ਆਏ, ਅਸੀਂ ਕਹਿੰਦੇ ਇੱਥੇ ਭੈਣਾਂ ਇੱਕ ਮੇਰੀ ਹੁਣ ਆਈ ਦੀ, ਅਸੀਂ ਭਾਜੀ ਮੈਂ ਤੁਹਾਨੂੰ ਧੁੱਪੇ ਕਰਨੀ ਆ, ਸਾਡੇ ਵੀਰਵਾਰ ਮੈਂ ਤਾਂ ਇੱਥੋਂ ਰੋਜ਼ ਦੀ, ਮੇਰੇ ਘਰ ਮੁੰਡਾ ਉਹਦਾ, ਬੜੀ ਕਿੰਨੀ ਖੁਸ਼ੀ ਹੁੰਦੀ ਹੈ। ਮੈਂ ਆਖਿਆ ਉਹ ਬੈਠੇ ਦੇਣ ਵਾਲੇ, ਅਸੀਂ ਥੋੜ੍ਹਾ ਦੇਣਾ। ਹੁਣ ਜਿਹੜੀ ਭੈਣਾਂ ਆਈ ਬੈਠੀ ਇੱਥੇ, ਅਸੀਂ ਇਹੋ ਹੀ ਕਹਿੰਦੇ ਵੀ ਉਹਦੇ ਨਾਲ ਧਿਆਨ ਕਰੋ ਗੁਰੂ ਮਹਾਰਾਜ ਵਾਲੇ ਪਾਸੇ, ਉਹ ਸਾਰਿਆਂ ਦੀਆਂ ਝੋਲੀਆਂ ਭਰਦੇ ਆ। ਅਸੀਂ ਉਹ ਵੀ ਦੇਖਿਆ ਜਿਹਨਾਂ 20-20 ਸਾਲ ਦਾ ਬੱਚਾ ਹੋਇਆ, 10-10 ਸਾਲ ਬੱਚਾ ਹੋਇਆ, ਇੱਥੇ ਬੱਚਾ ਜਿਹਦਾ ਨਹੀਂ ਹੁੰਦਾ ਜਾਂ ਹੋਏ ਮਰੀ ਜਾਂਦਾ, ਉਹ ਵੀ ਉਹਦੀ ਭਾਵਨਾ ਨਾਲ, ਇੰਨੀ ਸ਼ਕਤੀ ਨਾਲ, ਮਤਲਬ ਕਿ ਇੰਨੀ ਸ਼ਕਤੀ ਹੁੰਦੀ, ਮਹਾਰਾਜ ਦੀ ਕਿਰਪਾ ਹੈ। ਉਹ ਉਹਦੇ ਇੱਥੇ ਆਏ ਹੈ, ਚਰਨ ਪਾਉਂਦੇ ਆ। 23 ਅਪ੍ਰੈਲ ਨੂੰ ਸਾਡੀ ਮੂਰਤੀ ਸਥਾਪਨਾ, ਮਹਾਰਾਜ ਇੱਥੇ ਆਉਂਦੇ ਆ। ਇੱਥੇ ਬਹੁਤ ਵੱਡਾ ਮੇਲਾ ਹੁੰਦਾ ਹੈ, ਇਹਦੇ ਕੋਲ ਚਾਰ ਗੁਣਾ ਵੱਧ ਦੁਨੀਆ ਇੱਥੇ ਆਉਂਦੀ ਹੈ। ਤੇ ਜਿੰਨੇ ਇਲਾਕਾ ਸਾਡਾ ਦੁਨੀਆ ਹੈਗੀ ਹੈ, ਉਹ ਆਸਤਾ ਆਸਤਾ ਇੱਥੋਂ ਸਾਡੀ ਬਾਬੇ ਲਾਲ ਦੀ ਜਿਹੜੀ ਸਾਡੇ ਨੋਟ ਜਾਮਨ ਸਿੰਘ ਦੀ, ਸਾਡੇ ਇਲਾਕੇ ਵਿੱਚ ਇੱਦਾਂ ਮੰਦਿਰ ਕੋਈ ਨਹੀਂ ਹੈਗਾ। ਇੱਕ ਰੋਡ ਨਗਰ ਮੰਦਿਰ ਹੈਗਾ, ਇੱਕ ਆਪਣੇ ਬਣਾ ਦਾ, ਇੱਕ ਇਹ ਹੈਗਾ। ਮਹਾਰਾਜ ਬੜੀ ਕਿਰਪਾ ਹੈ। ਹੁਣ ਅਸੀਂ ਮਹਾਰਾਜ ਦਰਸ਼ਨ ਸਾਰਿਆਂ ਕਰਾਏ ਆ। ਮਹਾਰਾਜ ਗੋਪਾਲ ਦਾਸ ਜੀ ਪ੍ਰਯਾਗਰਾਜ ਬੈਠੇ ਦੇ ਆ ਤੇ ਅਸੀਂ ਫੋਨ ਕੀਤਾ, ਉਹਨਾਂ ਨੇ ਔਨਲਾਈਨ 'ਚ ਉਹਦੇ ਦਰਸ਼ਨ ਕਰਾਤੇ ਸਾਨੂੰ। ਬੜਾ ਖੁਸ਼ੀ ਹੋਈ, ਬੜੇ ਮਨ ਖੁਸ਼ ਹੋਇਆ ਜੀ। ਬੋਲ ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ ਕੀ ਜੈ।
ਕੀ ਨਾਮ ਆਪਣਾ?
ਕਾਜਲ।
ਫਸਟ ਵਾਰ ਆ ਰਹੇ ਹੋ ਕਿ ਜਾਂ ਪਹਿਲੇ ਵੀ ਦਰਬਾਰ ਦੇ ਵਿੱਚ ਆਏ ਹੋ?
ਨਹੀਂ, ਮੈਂ ਪਹਿਲੀ ਵਾਰੀ ਆਈ ਹਾਂ।
ਕੀ ਤੁਸੀਂ ਮੰਗ ਜਿਹੜੀ ਮੰਗਣ ਲਈ ਇੱਥੇ ਪਹੁੰਚੇ ਹੋ, ਤੁਹਾਨੂੰ ਕਿਸ ਤਰ੍ਹਾਂ ਜਿਹੜਾ ਯਕੀਨ ਹੈਗਾ ਵੀ ਇੱਥੇ ਕੁਛ ਮੰਗਣ ਨਾਲ ਤੁਹਾਨੂੰ ਮਿਲ ਸਕਦਾ?
ਹਾਂਜੀ, ਮਿਲ ਜਾਂਦਾ। ਕਹਿੰਦੇ ਆ ਕਿ ਬਾਬਾ ਲਾਲ ਦਿਆਲ ਹਰ ਇੱਕ ਦੀ ਝੋਲੀ ਭਰਦੇ ਆ, ਤੇ ਮੈਂ ਕਹਿੰਦੀ ਕਿ ਬਾਬਾ ਲਾਲ ਦਿਆਲ ਮੇਰੀ ਵੀ ਝੋਲੀ ਭਰੇ।